ਤੁਸੀਂ ਦੇਖ ਰਹੇ ਹੋ dainiksavera TV। ਅੱਜ ਅਸੀਂ ਪਹੁੰਚੇ ਹਾਂ ਬਟਾਲਾ ਵਿੱਚ, ਜਿੱਥੇ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਵਿਆਹ ਪੁਰਬ ਜਿਹੜਾ ਬੜਾ ਧੂਮਧਾਮ ਨਾਲ ਮਨਾਇਆ ਜਾ ਰਿਹਾ। ਉੱਥੇ ਨਾਲ ਹੀ ਸੰਗਤਾਂ ਜਿਹੜੀਆਂ ਗੁਰਦੁਆਰੇ ਦੇ ਉੱਤੇ ਉਹ ਨਤਮਸਤਕ ਹੋ ਕੇ ਉਸ ਤੋਂ ਬਾਅਦ ਮੈਂ ਵਿਖਾਉਣਾ ਚਾਹਾਂਗਾ, ਆਪਣੇ ਕੈਮਰਾਮੈਨ ਨੂੰ ਕਹਾਂਗਾ ਕਿ ਸਾਡੇ ਦਰਸ਼ਕਾਂ ਨੂੰ ਜ਼ਰੂਰ ਦਿਖਾਉਣ ਕਿ ਪੰਘੂੜਿਆਂ ਦਾ ਲੁਤਫ ਲੈਣ ਵਾਸਤੇ ਜਿਹੜੇ ਬੱਚੇ ਆ ਕਿੰਨੇ ਐਕਸਾਈਟਿਡ ਨੇ। ਉਹਨਾਂ ਦੇ ਮਾਪੇ ਸਾਡੇ ਨਾਲ ਨੇ, ਆਪਾਂ ਉਹਨਾਂ ਨਾਲ ਗੱਲਬਾਤ ਕਰਾਂਗੇ। ਕੀ ਨਾਮ ਆ ਜੀ ਆਪਣਾ?
ਆਪਣਾ ਮਨਜੀਤ ਸਿੰਘ ਹੈ ਜੀ ਭੁੱਲਰ।
ਮਨਜੀਤ ਸਿੰਘ ਜੀ, ਅੱਜ ਬੱਚਿਆਂ ਨੂੰ ਲੈ ਕੇ ਆਏ ਹੋ, ਕਿੱਦਾਂ ਦਾ ਮਹਿਸੂਸ ਹੋ ਰਿਹਾ?
ਹਾਂਜੀ, ਪਹਿਲਾਂ ਤੇ ਸਾਰੀ ਸੰਗਤ ਨੂੰ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਰ ਸਾਲ ਦੀ ਤਰ੍ਹਾਂ ਧੰਨ ਗੁਰੂ ਨਾਨਕ ਦੇਵ ਜੀ ਦੇ ਦੀਨ ਦੁਨੀਆ ਦੇ ਮਾਲਕ, ਲੋਕ ਪਰਲੋਕ ਦੇ ਮਾਲਕ, ਮੇਰੇ ਸਤਿਗੁਰੂ, ਮੇਰੇ ਪਿਤਾ ਜੀ, ਉਹਨਾਂ ਦਾ ਵਿਆਹ ਪੁਰਬ ਸਾਧ ਸੰਗਤ ਜੀ ਸੰਗਤਾਂ ਦੇ ਨਾਲ ਮਨਾ ਰਹੇ ਆ। ਬੱਚੇ ਆਏ ਛੋਟੇ ਛੋਟੇ ਨਾਲ। ਹਾਂਜੀ, ਹੁਣ ਆਪਾਂ ਬੱਚਿਆਂ ਨੂੰ ਇੱਥੇ ਹੂਟੇ ਦਵਾ ਕੇ ਭੰਗੂੜਿਆਂ ਤੇ ਫੇਰ ਸਤਿਗੁਰੂ ਜੀ ਜਾ ਰਹੇ ਆ ਕੰਧ ਸਾਹਿਬ ਮਹਾਰਾਜ ਜੀ ਦੇ ਦਰਸ਼ਨ ਮੇਲੇ ਕਰਨ ਵਾਸਤੇ। ਸਤਿਗੁਰੂ ਦੇ ਦਰਸ਼ਨ ਮੇਲੇ ਕਰਕੇ ਫੇਰ ਸੰਗਤਾਂ ਆਪਣੇ ਘਰਾਂ ਨੂੰ ਜਾਣਗੀਆਂ। ਸਾਰੀਆਂ ਸੰਗਤਾਂ ਨੂੰ ਲੱਖ ਲੱਖ ਵਧਾਈਆਂ। ਜਿੱਥੋਂ ਤੱਕ ਵੀ ਸਾਡੀ ਆਵਾਜ਼ ਜਾਏਗੀ, ਹਰ ਵੀਰ ਮਾਈ ਭਾਈ ਨੂੰ ਲੱਖ ਲੱਖ ਵਧਾਈਆਂ, ਕੋਟਾ ਕੋਟਾ ਬਾਈ ਸਤਿਗੁਰੂ ਜੀ ਨੂੰ ਨਮਸਕਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਇੱਕ ਵੀਰ ਸਾਡੇ ਹੋਰ ਨਾਲ ਨੇ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਤੁਸੀਂ ਅੱਜ ਬੱਚਿਆਂ ਨੂੰ ਲੈ ਕੇ ਇੱਥੇ ਆਏ ਹੋ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿੰਨੇ ਐਕਸਾਈਟਿਡ ਨੇ ਬੱਚੇ?
ਬਹੁਤ ਐਕਸਾਈਟਡ। ਹਰ ਸਾਲ ਦੀ ਤਰ੍ਹਾਂ ਜਿੱਦਾਂ ਵੀ ਮੇਲਾ ਮਨਾਇਆ ਜਾਂਦਾ ਇੱਥੇ ਤੇ ਬੱਚੇ ਪੰਘੂੜੇ ਹੂਟੇ ਲੈ ਰਹੇ ਆ, ਇੰਜੋਏ ਕਰ ਰਹੇ ਆ ਸਕੂਲ ਤੋਂ ਆ ਕੇ। ਨਾਲੇ ਬੱਚਿਆਂ ਦੇ ਪੇਪਰ ਵੀ ਆ ਤੇ ਐਰਕੀ ਮੇਲਾ ਵੀ ਜਿੱਦਾਂ ਵੀਕਐਂਡ ਤੇ ਨਹੀਂ ਆਇਆ, ਜਿੱਦਾਂ ਸੋਮ ਮੰਗਲਵਾਰ ਆ ਗਿਆ ਤੇ ਮੌਸਮ ਵੀ ਵਧੀਆ ਤੇ ਲੰਗਰ ਸੰਗਰ ਚੱਲਦੇ ਆ। ਬਹੁਤ ਬਹੁਤ ਵਧਾਈ ਹੋਵੇ ਬਾਬੇ ਦੇ।
ਜਿੱਥੇ ਗੁਰੂ ਨਾਨਕ ਸਾਹਿਬ ਦੇ ਵਿਆਹ ਪੁਰਬ ਦੇ ਉੱਤੇ ਨੌਜਵਾਨ ਬੱਚੇ, ਔਰਤਾਂ, ਬਜ਼ੁਰਗ ਸਾਰੇ ਇੱਥੇ ਹਾਜ਼ਰੀ ਭਰਦੇ ਨੇ। ਸੋ ਸਾਡੇ ਨਾਲ ਨੇ ਬਜ਼ੁਰਗ ਜਿਹੜੇ ਆਪਣੇ ਪਰਿਵਾਰ ਦੇ ਨਾਲ ਜਿਹੜਾ ਇੱਥੇ ਦਰਸ਼ਨ ਮੇਲਾ ਕਰਨ ਆਏ ਨੇ। ਕੀ ਨਾਮ ਆ ਜੀ?
ਮੇਰਾ ਨਾਮ ਲਖਵਿੰਦਰ ਸਿੰਘ ਹੈ ਜੀ।
ਅੱਜ ਤੁਸੀਂ ਪਰਿਵਾਰ ਦੇ ਨਾਲ ਆਏ ਹੋ, ਬੱਚਿਆਂ ਦੇ ਨਾਲ ਤੁਸੀਂ ਇੰਜੋਇਮੈਂਟ ਕਰ ਰਹੇ ਹੋ, ਕਿਸ ਤਰ੍ਹਾਂ ਲੱਗ ਰਿਹਾ ਤੁਹਾਨੂੰ?
ਹਾਂਜੀ, ਬਹੁਤ ਵਧੀਆ। ਹਰ ਸਾਲ ਆਈਦਾ ਇੱਥੇ, ਹਰ ਸਾਲ ਗੁਰੂ ਨਾਨਕ ਦੇਵ ਜੀ ਦੇ ਵਿਆਹ ਦੇ ਦਰਸ਼ਨ ਕਰੀਦੇ ਆ। ਸੰਗਤਾਂ ਇੱਥੇ ਦੂਰੋਂ ਦੂਰੋਂ ਚੱਲ ਕੇ ਆਉਂਦੀਆਂ, ਬੱਚਿਆਂ ਨੂੰ ਆਪ ਪਰਿਵਾਰ ਸਮੇਤ ਸਭ ਦਰਸ਼ਨ ਕਰਦੇ ਆ ਕੇ। ਤੇ ਹਰ ਸਾਲ ਦੀ ਤਰ੍ਹਾਂ ਵਿਆਹ ਦੇ ਵਿੱਚ ਬਹੁਤ ਰੌਣਕ ਹੁੰਦੀ ਆ, ਬਹੁਤ ਜ਼ਿਆਦਾ ਖੁਸ਼ੀਆਂ ਪ੍ਰਾਪਤ ਕਰਦੇ ਆ, ਆਪਣਾ ਜੀਵਨ ਸਫਲਾ ਕਰਦੇ ਸਾਰੇ, ਬੱਚਿਆਂ ਨੂੰ ਨਾਲ ਲਿਆ ਕੇ ਇੰਜੋਏ ਕਰਾਉਂਦੇ ਬੱਚਿਆਂ ਨੂੰ। ਇਹ ਮੇਲਾ ਤਕਰੀਬਨ ਕੋਈ 15-20 ਦਿਨ ਲੱਗਾ ਰਹਿੰਦਾ ਲਗਾਤਾਰ, ਪਹਿਲਾਂ ਵੀ ਇਸ ਤੋਂ ਬਾਅਦ ਵੀ ਚੱਲਦਾ ਰਹਿੰਦਾ।
ਹੁਣ ਜਿਸ ਤਰੀਕੇ ਨਾਲ ਬੱਚਿਆਂ ਨੂੰ ਲੈ ਕੇ ਤੁਸੀਂ ਦੇਖ ਰਹੇ ਹੋ, ਖੁਸ਼ ਹੋ ਰਹੇ ਹੋ, ਪੰਘੂੜੇ ਲੱਗੇ ਹੋਏ ਆ, ਤੁਹਾਡੇ ਮਨ ਅੰਦਰ ਕਿੱਦਾਂ ਬੱਚਿਆਂ ਨੂੰ ਵੇਖ ਕੇ ਖੁਸ਼ੀ ਆ ਰਹੀ ਹੈ?
ਹਾਂਜੀ ਹਾਂਜੀ ਹਾਂਜੀ, ਬਹੁਤ ਖੁਸ਼ੀ ਆ ਰਹੀ ਹੈ, ਬਹੁਤ ਇੰਜੋਏ ਕਰਦੇ ਸਾਰੇ ਬੱਚੇ, ਜਿੱਧਰ ਧਿਆਨ ਮਾਰੀਦਾ, ਉਧਰ ਹੀ ਸਭ ਖੁਸ਼ੀਆਂ ਖੇੜਿਆਂ ਨਾਲ ਭਰਿਆ ਸਭ ਕੁਛ। ਬਟਾਲਾ ਸ਼ਹਿਰ ਸਾਰਾ ਵਧੀਆ, ਬਹੁਤ ਖੁਸ਼ੀ ਦਾ ਮਾਹੌਲ ਬਣਿਆ ਵਾ। ਮਹਾਰਾਜ ਇਸੇ ਤਰ੍ਹਾਂ ਹਰ ਇੱਕ ਨੂੰ ਖੁਸ਼ੀਆਂ ਦੇ ਦਰਸ਼ਨ ਕਰਾਉਂਦਾ ਰਹੇ ਤੇ ਇਸ ਤਰ੍ਹਾਂ ਮੇਲਾ ਚੱਲਦਾ ਰਹੇ, ਸਦਾ ਸਦਾ ਚੱਲਦਾ ਰਹਿਣਾ, ਜਿੰਨਾ ਚਿਰ ਦੁਨੀਆ ਦਾ ਜਿਹੜੇ ਕੰਮ ਚੱਲਦਾ ਰਹਿਣਾ ਇਹਦੇ ਤੇ ਮਾਂ।
ਸੋ ਦੇਖ ਸਕਦੇ ਹੋ ਕਿ ਸੰਗਤਾਂ ਦੇ ਵਿੱਚ ਕਿੰਨਾ ਉਤਸ਼ਾਹ ਵਾ ਔਰ ਖਾਸ ਕਰਕੇ ਬੱਚਿਆਂ ਨੂੰ ਜਿਹੜਾ ਵਾ ਹਰ ਸਾਲ ਬਾਅਦ ਇੱਕ ਉਡੀਕ ਰਹਿੰਦੀ ਆ ਕਿ ਕਦੋਂ ਧੰਨ ਗੁਰੂ ਨਾਨਕ ਪਾਤਸ਼ਾਹ ਦਾ ਜਿਹੜਾ ਵਾ ਉਹ ਵਿਆਹ ਪੁਰਬ ਆਵੇ ਤੇ ਉਸ ਤੋਂ ਬਾਅਦ ਬੱਚੇ ਪੰਘੂੜੇ ਤੇ ਹੂਟਾ ਲੈ ਕੇ ਤੇ ਆਨੰਦ ਮਾਣ ਸਕਣ। ਕੈਮਰਾਮੈਨ ਸੋਨੀ ਦੇ ਨਾਲ ਸਰਵਣ ਸਿੰਘ ਘੁਮਾਣ, ਬਟਾਲਾ, ਗੁਰਦਾਸਪੁਰ।
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।